ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਗੱਗੜਪੁਰੀ ਤੇ ਤੁਸੀਂ ਵੇਖ ਰਹੇ ਹੋ ਵਰਲਡ ਪੰਜਾਬੀ ਟੀਵੀ। ਟਰੰਪ ਵੱਲੋਂ ਅਣਐਲਾਨੀ ਜੰ.ਗ, ਭਾਰਤ ਸਮੇਤ ਬਾਕੀ ਸੰਸਾਰ ਹਾਰਦਾ ਨਜ਼ਰ ਆ ਰਿਹਾ ਹੈ। ਜਦੋਂ ਤੋਂ ਡੋਨਾਲਡ ਟਰੰਪ ਅਮਰੀਕਾ ਦੇ ਰਾਸ਼ਟਰਪਤੀ ਬਣੇ ਨੇ, ਦੁਨੀਆ ਨੂੰ ਇੱਕ ਅਣਐਲਾਨੀ ਜੰਗ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਜੰਗ ਨਾ ਟੈਂਕਾਂ ਨਾਲ, ਨਾ ਬੰਬਾਂ ਨਾਲ ਤੇ ਨਾ ਕਿਸੇ ਹੋਰ ਹਥਿਆਰ ਨਾਲ ਲੜੀ ਜਾ ਰਹੀ ਹੈ, ਸਗੋਂ ਚੁੱਪਚਾਪ ਡਾਲਰ ਦੀ ਤਾਕਤ ਦੇ ਨਾਲ ਲੜੀ ਜਾ ਰਹੀ ਹੈ। ਅਮਰੀਕੀ ਡਾਲਰ ਮਜ਼ਬੂਤ ਹੁੰਦਾ ਜਾ ਰਿਹਾ ਹੈ ਤੇ ਭਾਰਤੀ ਰੁਪਏ ਸਮੇਤ ਕਈ ਦੇਸ਼ਾਂ ਦੀਆਂ ਕਰੰਸੀਜ਼ ਲਗਾਤਾਰ ਦਬਾਅ ਵਿੱਚ ਆਉਂਦੀਆਂ ਜਾ ਰਹੀਆਂ ਨੇ। ਇਹ ਕੋਈ ਆਮ ਆਰਥਿਕ ਉਤਰਾਅ ਚੜ੍ਹਾਅ ਨਹੀਂ ਹੈ, ਸਗੋਂ ਇੱਕ ਅਣਐਲਾਨੀ ਕਰੰਸੀ ਦੀ ਜੰਗ ਹੈ, ਜਿਸ ਦਾ ਮੈਦਾਨ ਪੂਰੀ ਦੁਨੀਆ ਹੈ ਅਤੇ ਹਥਿਆਰ ਸਿਰਫ ਕਰੰਸੀ। ਟਰੰਪ ਦੀ ਸਭ ਤੋਂ ਸਾਫ਼ ਤੇ ਸਖਤ ਜਿਹੜੀ ਸੋਚ ਹੈ, ਉਹ ਇਹ ਹੈ, ਅਮਰੀਕਾ ਫਸਟ। ਇਸ ਨਾਅਰੇ ਦੇ ਅੰਦਰ ਇੱਕ ਪੂਰੀ ਗਲੋਬਲ ਰਣਨੀਤੀ ਲੁਕੀ ਹੋਈ ਹੈ। ਅਮਰੀਕਾ ਚਾਹੁੰਦਾ ਹੈ ਕਿ ਦੁਨੀਆ ਦੀ ਪੂੰਜੀ ਵਾਪਸ ਉਸ ਦੇ ਦਰਵਾਜ਼ੇ ਤੇ ਆ ਕੇ ਖੜ੍ਹੀ ਹੋ ਜਾਵੇ। ਨਿਵੇਸ਼ਕਾਂ ਨੂੰ ਇਹ ਸੰਦੇਸ਼ ਮਿਲੇ ਕਿ ਸਭ ਤੋਂ ਸੁਰੱਖਿਅਤ ਥਾਂ ਅਮਰੀਕਾ ਹੈ ਅਤੇ ਸਭ ਤੋਂ ਭਰੋਸੇਮੰਦ ਕਰੰਸੀ ਡਾਲਰ ਹੈ। ਜਿਵੇਂ ਹੀ ਇਹ ਨੀਤੀ ਅਮਲ ਵਿੱਚ ਆਈ, ਦੁਨੀਆ ਦੀਆਂ ਮਾਰਕੀਟਾਂ ਦਾ ਸੰਤੁਲਨ ਡੋਲਣ ਲੱਗ ਪਿਆ। ਇਸ ਕਰੰਸੀ ਜੰਗ ਦਾ ਪਹਿਲਾ ਅਤੇ ਸਭ ਤੋਂ ਤਾਕਤਵਰ ਹਥਿਆਰ ਵਿਆਜ ਦਰਾਂ ਬਣੀਆਂ। ਅਮਰੀਕੀ ਫੈਡਰਲ ਰਿਜ਼ਰਵ ਨੇ ਦਰਾਂ ਉੱਚੀਆਂ ਰੱਖੀਆਂ, ਜਿਸ ਨਾਲ ਡਾਲਰ 'ਚ ਨਿਵੇਸ਼ ਕਰਨਾ ਹੋਰ ਆਕਰਸ਼ਕ ਬਣ ਗਿਆ। ਜਿੱਥੇ ਭਾਰਤ, ਬ੍ਰਾਜ਼ੀਲ, ਤੁਰਕੀ ਜਾਂ ਇੰਡੋਨੇਸ਼ੀਆ ਵਰਗੇ ਦੇਸ਼ ਵਿਦੇਸ਼ੀ ਪੂੰਜੀ ਖਿੱਚਣ ਲਈ ਸੰਘਰਸ਼ ਕਰ ਰਹੇ ਸਨ, ਉੱਥੇ ਅਮਰੀਕਾ ਨਿਵੇਸ਼ਕਾਂ ਲਈ ਇੱਕ ਸੁਰੱਖਿਅਤ ਬੰਦਰਗਾਹ ਬਣ ਗਿਆ। ਪੂੰਜੀ ਦਾ ਵਹਾਅ ਉੱਭਰਦੀਆਂ ਅਰਥ ਵਿਵਸਥਾਵਾਂ ਤੋਂ ਨਿਕਲ ਕੇ ਡਾਲਰ ਵੱਲ ਮੁੜ ਪਿਆ। ਨਤੀਜਾ ਸਾਫ਼ ਸੀ, ਡਾਲਰ ਦੀ ਮੰਗ ਵਧੀ ਅਤੇ ਰੁਪਈਆ ਸਮੇਤ ਕਈ ਕਰੰਸੀਜ਼ ਕਮਜ਼ੋਰ ਹੋ ਗਈਆਂ। ਫਿਰ ਟਰੰਪ ਨੇ ਟੈਕਸ ਨੀਤੀ ਨੂੰ ਹਥਿਆਰ ਬਣਾਇਆ। ਇੱਕ ਝਟਕੇ ਵਿੱਚ ਅਮਰੀਕੀ ਕਾਰਪੋਰੇਟ ਟੈਕਸ ਘਟਾ ਦਿੱਤਾ ਗਿਆ। ਜੋ ਅਮਰੀਕੀ ਕੰਪਨੀਆਂ ਆਪਣਾ ਪੈਸਾ ਸਾਲਾਂ ਤੋਂ ਵਿਦੇਸ਼ਾਂ ਵਿੱਚ ਰੱਖ ਕੇ ਬੈਠੀਆਂ ਸਨ, ਉਹਨਾਂ ਲਈ ਪੈਸਾ ਵਾਪਸ ਲਿਆਉਣਾ ਫਾਇਦੇਮੰਦ ਬਣ ਗਿਆ। ਇਹ ਸੀ ਪੂੰਜੀ ਦੀ ਘਰ ਵਾਪਸੀ। ਡਾਲਰ ਦੁਨੀਆ ਭਰ ਚੋਂ ਵਾਪਸ ਅਮਰੀਕਾ ਵੱਲ ਦੌੜਿਆ, ਪਰ ਜਿੱਥੇ ਡਾਲਰ ਵਾਪਸ ਗਿਆ, ਉੱਥੇ ਉੱਭਰਦੀਆਂ ਅਰਥ ਵਿਵਸਥਾਵਾਂ ਜਿਹੜੀਆਂ ਸੀ, ਉਹ ਡਾਲਰ ਦੀ ਉਹਨਾਂ ਨੂੰ ਕਮੀ ਹੋ ਗਈ। ਕਰਜ਼ੇ ਮਹਿੰਗੇ ਹੋਏ, ਆਯਾਤ ਮਹਿੰਗੀ ਹੋਈ ਅਤੇ ਮੁਦਰਾ ਹੋਰ ਕਮਜ਼ੋਰ ਪੈ ਗਈ। ਟਰੰਪ ਇੱਥੇ ਹੀ ਨਹੀਂ ਰੁਕੇ, ਟ੍ਰੇਡ ਵਾਰ ਨੂੰ ਵੀ ਇਸ ਜੰਗ ਦੇ ਵਿੱਚ ਹਥਿਆਰ ਬਣਾਇਆ ਗਿਆ। ਚੀਨ, ਭਾਰਤ ਅਤੇ ਕਈ ਹੋਰ ਦੇਸ਼ਾਂ ਉੱਪਰ ਟੈਰਿਫ ਲਗਾਇਆ ਗਿਆ। ਯੂਰਪ ਨੂੰ ਧਮਕੀਆਂ ਦਿੱਤੀਆਂ ਗਈਆਂ। ਕਈ ਵਾਰ ਆਪਣੇ ਸਾਥੀਆਂ ਦੇ ਨਾਲ ਤਣਾਅ ਪੈਦਾ ਕੀਤਾ ਗਿਆ। ਇਸ ਸਭ ਨੇ ਦੁਨੀਆ ਵਿੱਚ ਅਨਿਸ਼ਚਿਤਤਾ ਦਾ ਮਾਹੌਲ ਪੈਦਾ ਕਰ ਦਿੱਤਾ। ਗਲੋਬਲ ਮਾਰਕੀਟਾਂ ਨੂੰ ਇੱਕ ਗੱਲ ਬਖੂਬੀ ਪਤਾ ਹੈ, ਜਦੋਂ ਡਰ ਪੈਦਾ ਹੁੰਦਾ ਹੈ ਤਾਂ ਪੂੰਜੀ ਸੁਰੱਖਿਆ ਲੱਭਦੀ ਹੈ ਅਤੇ ਜਦੋਂ ਸੁਰੱਖਿਆ ਦੀ ਗੱਲ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਯਾਦ ਆਉਂਦਾ ਹੈ ਅਮਰੀਕੀ ਡਾਲਰ। ਡਰ ਵਧਿਆ, ਡਾਲਰ ਮਜ਼ਬੂਤ ਹੋਇਆ ਤੇ ਬਾਕੀ ਕਰੰਸੀਜ਼ ਜਿਹੜੀਆਂ ਨੇ ਉਹ ਦਬ ਗਈਆਂ। ਇਸ ਅਣਐਲਾਨੀ ਜੰਗ ਵਿੱਚ ਤੇਲ ਵੀ ਇੱਕ ਅਹਿਮ ਹਥਿਆਰ ਬਣਿਆ। ਦੁਨੀਆ ਦੀ ਵੱਡੀ ਊਰਜਾ ਖਰੀਦੋ ਫਰੋਖਤ ਅੱਜ ਵੀ ਡਾਲਰ ਵਿੱਚ ਹੁੰਦੀ ਹੈ। ਟਰੰਪ ਨੇ ਤੇਲ ਉਤਪਾਦਕ ਦੇਸ਼ਾਂ ਤੇ ਰਾਜਨੀਤਿਕ ਅਤੇ ਰਣਨੀਤਿਕ ਦਬਾਅ ਵਧਾ ਦਿੱਤਾ। ਇਹ ਯਕੀਨੀ ਬਣਾਇਆ ਕਿ ਡਾਲਰ ਦੀ ਲੋੜ ਕਾਇਮ ਰਹੇ। ਜਿਹੜੇ ਦੇਸ਼ ਤੇਲ ਖਰੀਦਦੇ ਹਨ, ਉਹਨਾਂ ਨੂੰ ਡਾਲਰ ਚਾਹੀਦਾ ਹੈ ਅਤੇ ਜਿਹੜੇ ਡਾਲਰ ਚਾਹੁੰਦੇ ਹਨ, ਉਹਨਾਂ ਨੂੰ ਆਪਣੀ ਕਰੰਸੀ ਕੁਰਬਾਨ ਕਰਨੀ ਪੈਂਦੀ ਹੈ। ਭਾਰਤ ਵਰਗੇ ਦੇਸ਼ਾਂ ਲਈ, ਜੋ ਤੇਲ ਆਯਾਤ ਤੇ ਨਿਰਭਰ ਹਨ, ਡਾਲਰ ਦੀ ਮਜ਼ਬੂਤੀ ਦਾ ਮਤਲਬ ਸਿੱਧਾ ਮਹਿੰਗਾਈ ਅਤੇ ਵਧਦਾ ਵਪਾਰ ਘਾਟਾ ਆ। ਇਸ ਸਾਰੀ ਤਸਵੀਰ ਵਿੱਚ ਭਾਰਤੀ ਰੁਪਈਆ ਸਿਰਫ ਇੱਕ ਉਦਾਹਰਣ ਹੈ। ਅਸਲ ਗੱਲ ਇਹ ਹੈ ਕਿ ਟਰੰਪ ਦੌਰ ਵਿੱਚ ਅਮਰੀਕਾ ਨੇ ਸਾਫ਼ ਸੰਦੇਸ਼ ਦਿੱਤਾ ਆ ਕਿ ਗਲੋਬਲਾਈਜੇਸ਼ਨ ਤਦ ਤੱਕ ਠੀਕ ਹੈ ਜਦ ਤੱਕ ਉਸ ਦਾ ਫਾਇਦਾ ਅਮਰੀਕਾ ਨੂੰ ਮਿਲੇ। ਡਾਲਰ ਸਿਰਫ ਕਰੰਸੀ ਨਹੀਂ, ਉਹ ਇੱਕ ਹਥਿਆਰ ਬਣ ਗਿਆ। ਇਸ ਜੰਗ ਵਿੱਚ ਨਾ ਗੋਲੀਆਂ ਚੱਲੀਆਂ, ਨਾ ਸਰਹੱਦਾਂ ਬਦਲੀਆਂ, ਪਰ ਅਰਥ ਵਿਵਸਥਾਵਾਂ ਜ਼ਰੂਰ ਜ਼ਖਮੀ ਹੋਈਆਂ। ਆਖਿਰਕਾਰ ਇਹ ਕਰੰਸੀ ਜੰਗ ਇਹ ਸਵਾਲ ਛੱਡ ਜਾਂਦੀ ਹੈ ਕਿ ਕੀ ਦੁਨੀਆ ਵਾਕਿਆ ਹੀ ਇੱਕ ਦੇਸ਼ ਦੀ ਮਰਜ਼ੀ ਤੇ ਚੱਲ ਸਕਦੀ ਹੈ, ਜਾਂ ਫਿਰ ਉੱਭਰਦੀਆਂ ਅਰਥ ਵਿਵਸਥਾਵਾਂ ਨੂੰ ਡਾਲਰ ਦੀ ਇਸ ਤਾਕਤ ਦੇ ਮੁਕਾਬਲੇ ਲਈ ਨਵਾਂ ਰਸਤਾ ਲੱਭਣਾ ਪਵੇਗਾ? ਟਰੰਪ ਨੇ ਇਹ ਜੰਗ ਐਲਾਨੇ ਬਿਨਾਂ ਲੜੀ, ਪਰ ਨਤੀਜੇ ਜਿਹੜੇ ਨੇ ਉਹ ਡਿੱਗਦੇ ਰੁਪਏ ਵਿੱਚ ਸਾਫ਼ ਨਜ਼ਰ ਆ ਰਹੇ ਨੇ। ਦੋਸਤੋ, ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਇਹਨੂੰ ਅੱਗੇ ਵੀ ਸ਼ੇਅਰ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਾਡੇ YouTube channel ਦੇ ਕਮੈਂਟ ਬਾਕਸ ਤੇ ਜਾ ਕੇ ਤੇ ਸਾਡੇ Facebook page ਤੇ ਜਾ ਕੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣਾ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਗੱਗੜਪੁਰੀ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।